ਸਾਲ ਦੋ ਹਜ਼ਾਰ ਵੀਹ ਦੇ ਵਿੱਚ ਅਮਨਦੀਪ ਸਿੰਘ ਨਾਮ ਦੇ ਨੌਜਵਾਨ ਲੜਕੇ ਦਾ ਕਤਲ ਕਰ ਦਿੱਤਾ ਗਿਆ ਸੀ। ਇਸੇ ਦੇ ਵਿੱਚ ਜਸਪਾਲ ਸਿੰਘ ਅਠਿਆਲੀ ਦਾ ਨਾਂ ਜਿਹੜਾ ਹੈ ਨਾਮ ਦਾ ਸ਼ਖਸ ਵੀ ਉਸ ਵਿੱਚ ਸ਼ਾਮਲ ਸੀ। ਡੇਢ ਸਾਲ ਪਹਿਲਾਂ ਜਿਹੜਾ ਹੈ ਉਸ ਮਾਮਲੇ ਦੇ ਵਿੱਚ ਜ਼ਮਾਨਤ ਤੇ ਉਹ ਰਿਹਾ ਹੋ ਕੇ ਆਇਆ ਸੀ। ਇਸੇ ਨੂੰ ਅਮਨਦੀਪ ਸਿੰਘ ਦਾ ਬਦਲਾ ਲੈਣ ਦੇ ਲਈ ਅਮਨਦੀਪ ਸਿੰਘ ਦੇ ਸਾਥੀਆਂ ਦੇ ਵੱਲੋਂ ਜਸਪਾਲ ਸਿੰਘ ਅਠਿਆਣੀ ਨੂੰ ਮੌੜ ਕਲਾਂ ਦੇ ਵਿੱਚ ਸ਼ਰੇਆਮ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ ਤੇ ਆਖਰਕਾਰ ਜਸਪਾਲ ਸਿੰਘ ਅਠਿਆਣੀ ਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਹੱਤਿਆ ਕਰਨ ਵਾਲੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਵੀ police ਨੇ ਗ੍ਰਿਫਤਾਰ ਕਰ ਲਿਆ ਹੈ।
ਇੱਕ ਸਾਡੇ ਮੌੜ ਦੇ ਵਿੱਚ ਵਾਰਦਾਤ ਹੋਈ ਸੀਗੀ ਸੱਤ ਜੁਲਾਈ ਨੂੰ ਲਗਭਗ ਸ਼ਾਮ ਨੂੰ ਸੱਤ ਵਜੇ ਦੇ ਕਰੀਬ। ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ ਤੇ ਕਾਫੀ ਜ਼ਿਆਦਾ ਵਾਰ ਕੀਤੇ ਸੀਗੇ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ। ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ bathinda ਦੇ ਵਿੱਚ ਮੌਤ ਹੋ ਗਈ ਸੀਗੀ। ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ ਉਹ ਤਿੰਨ ਵਿਅਕਤੀ ਜਿਨ੍ਹਾਂ ਜਿਹੜੇ ਮੌਕੇ ਤੇ ਸੀਗੇ, ਉਹਨਾਂ ਨੂੰ bathinda police ਵੱਲੋਂ arrest ਕਰ ਲਿਆ ਗਿਆ ਹੈ। ਇਹਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ। ਇਹ ਤੇ ਪਹਿਲੇ ਵੀ ਪਰਚਾ ਤਿੰਨ ਸੌ ਦੋ ਦਾ ਇੱਕ ਪਰਚਾ ਹੈਗਾ, ਐਨ ਡੀ ਪੀ ਐਸ ਦਾ ਪਰਚਾ ਹੈਗਾ, ਤਿੰਨ ਸੌ ਬਾਨਵੇਂ ਦਾ ਇੱਕ ਪਰਚਾ ਹੈਗਾ। ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ, ਇਹ ਰਹਿਣ ਵਾਲਾ ਹੈਗਾ ਪੀਰਕੋਟ ਦਾ। ਇਹਦੇ ਤੇ ਵੀ ਤਿੰਨ ਸੌ ਛੱਬੀ ਦਾ ਪਹਿਲਾਂ ਪਰਚਾ ਹੈਗਾ, ਤਿੰਨ ਸੌ ਬਾਨਵੇਂ ਦਾ ਪਰਚਾ ਹੈਗਾ। ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ ਤੇ ਗੱਡੀ ਲੈ ਕੇ ਆਇਆ ਸੀ, ਗੱਡੀ ਦੇ ਚ ਇਹਨਾਂ ਨੂੰ ਲੈ ਕੇ ਆਇਆ ਸੀਗਾ, ਗੱਡੀ ਜਿਹਨੇ ਸਟਾਰਟ ਰੱਖੀ ਸੀ, ਬਾਅਦ ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ। ਇਹਨਾਂ ਦਾ ਸਾਥੀ ਹਰਜੀਤ ਸਿੰਘ ਉਰਫ ਐਣਕੀ, ਇਹ ਲਹਿਰੀ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ, ਜਿਹੜੀ ਹੋਂਡਾ ਸਿਟੀ ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ, ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਕਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੌੜ ਦੀ ਰਹਿਣ ਵਾਲੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ। ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੈ ਉਹ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਜਾ, ਜੋ ਕਿ ਬਲਬੀਰ ਕੌਰ ਦਾ ਬੇਟਾ ਸੀ, ਉਹਦੀ ਦੋ ਹਜ਼ਾਰ ਵੀਹ ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ, ਜਿਸ ਕਤਲ case ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ, ਜਿਹਦਾ ਨਾਮ ਹੈਗਾ ਅਠੰਨੀ ਇਹਨੂੰ ਕਹਿੰਦੇ, ਤੇ ਇਹਨੂੰ ਜਿਹੜਾ ਹੈਗਾ ਇਸ case ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਬੇਲ ਹੋਈ ਸੀ, ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ। ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨੂੰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ ਉਹ ਜਾਰੀ ਸੀਗੀ, ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ ਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ death ਹੋ ਗਈ। ਇਸ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ ਛੇ ਅਕਿਊਜ਼ ਨਾਮਜ਼ਦ ਕੀਤੇ ਸੀਗੇ। ਇੱਕ ਅਕਿਊਜ਼ ਜਿਹੜਾ ਐਨਕੀ ਹੈਗਾ ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼ ਉਹ ਫੜੇ ਜਾ ਚੁੱਕੇ ਹੈ, ਇੱਕ ਮੇਨ ਕਨਸਪੀਰੇਟਰ ਫੜੇ ਜਾ ਚੁੱਕੇ ਹੈ। ਬਾਕੀਆਂ ਦਾ ਰੋਲ ਜਿਹੜਾ ਹੈਗਾ ਤਫਤੀਸ਼।